ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਸਕੂਲ ਆਫ ਐਮੀਨੈਂਸ ਭਿੱਖੀਵਿੰਡ ਦੀ ਸਕੂਲ ਮੈਨੇਜਮੈਂਟ ਕਮੇਟੀ ਦੀ ਹੋਈ ਚੋਣ, ਅਮਰੀਕ ਸਿੰਘ ਬਣੇ ਚੇਅਰਮੈਨ। ਨਾਮਵਾਰ ਸੰਸਥਾ ਸਕੂਲ ਆਫ ਐਮੀਨੈਂਸ ਭਿੱਖੀਵਿੰਡ the ਸਕੂਲ ਆਫ ਐਮੀਨੈਂਸ the school ਪ੍ਰਬੰਧ ਨੂੰ ਚਲਾਉਣ ਲਈ ਸਕੂਲ ਮੈਨੇਜਮੈਂਟ ਕਮੇਟੀ ਦੀ ਚੋਣ ਕੀਤੀ ਗਈ। ਬਾਜ਼ਾਰ ਭਿੱਖੀਵਿੰਡ ਅਤੇ ਇਲਾਕੇ ਵਿੱਚੋਂ ਮਾਪਿਆਂ ਦਾ ਇੱਕ ਜਨਰਲ ਇਜਲਾਸ ਬੁਲਾਇਆ ਗਿਆ, ਜਿਸ ਵਿੱਚ ਸਕੂਲ ਦੀ ਮੈਨੇਜਮੈਂਟ ਕਮੇਟੀ ਦੀ ਚੋਣ ਕੀਤੀ ਗਈ। ਇਸ ਇਜਲਾਸ ਦੀ ਅਗਵਾਈ ਸਕੂਲ ਦੇ ਪ੍ਰਿੰਸੀਪਲ ਹਰਜੀਤ ਸਿੰਘ ਛੀਨਾ ਨੇ ਕੀਤੀ, ਜਿਸ ਵਿੱਚ ਸਰਬਸੰਮਤੀ ਨਾਲ ਅਮਰੀਕ ਸਿੰਘ ਨੂੰ ਸਕੂਲ ਕਮੇਟੀ ਦਾ ਚੇਅਰਮੈਨ ਚੁਣ ਲਿਆ ਗਿਆ ਅਤੇ ਸ਼੍ਰੀਮਤੀ ਸਿਮਰਨਜੀਤ ਕੌਰ ਨੂੰ ਵਾਇਸ ਚੇਅਰਮੈਨ ਚੁਣ ਲਿਆ ਗਿਆ। ਬਾਕੀ ਸਕੂਲ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਨੂੰ ਮੈਂਬਰ ਚੁਣਿਆ ਗਿਆ। ਵੇਖੋ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਵੇਖਦੇ ਰਹੋ Khalsa TV ਚੈਨਲ ਪੰਜਾਬ।
ਮੈਨੂੰ ਬੜਾ ਅੱਛਾ ਲੱਗਾ ਕਿ ਬੜੇ ਪਿਆਰ ਦੇ ਨਾਲ, ਬੜੀ ਆਪਸੀ ਸਹਿਮਤੀ ਭਾਈਚਾਰੇ ਦੇ ਨਾਲ ਤੁਹਾਨੂੰ ਚੁਣ ਲਿਆ ਗਿਆ ਔਰ ਇਹ ਕਮੇਟੀ ਦੀ ਬੁਨਿਆਦ ਆਪਣੀ ਦੋ ਸਾਲ ਦੀ ਹੋਏਗੀ। ਦੋ ਸਾਲ ਆਪਾਂ ਕੰਮ ਕਰਨਾ ਹੈ ਔਰ ਇਹ ਸਕੂਲ ਤੁਹਾਡਾ ਹੈ, ਕਮੇਟੀ ਤੁਹਾਡੀ ਹੈ। ਜਦੋਂ ਕੋਈ ਕਮੇਟੀ ਬਣ- ਬਣਦੀ ਹੈ ਤੇ ਇਹਦਾ ਮਤਲਬ ਕਿ ਸਕੂਲ ਤੁਹਾਡੇ ਹੱਥਾਂ 'ਚ ਆ ਗਿਆ, ਸਰਕਾਰ ਨੇ ਸਕੂਲ ਤੁਹਾਡੇ ਹੱਥਾਂ 'ਚ ਦਿੱਤਾ। ਤੇ ਮੇਰੀ ਪਹਿਲੀ ਤੁਹਾਨੂੰ ਬੇਨਤੀ ਹੈ, ਪਹਿਲਾਂ ਤੁਹਾਨੂੰ ਸਭ ਨੂੰ welcome, ਜੀ ਆਇਆਂ ਨੂੰ, ਤੁਹਾਨੂੰ ਵਧਾਈ ਹੋਵੇ ਤੁਸੀਂ ਮੈਂਬਰ ਬਣੇ। ਉਸ ਤੋਂ ਬਾਅਦ ਪਹਿਲੀ ਬੇਨਤੀ ਹੈ ਕਿ ਹੁਣ ਆਪਾਂ ਸਕੂਲ ਨੂੰ ਟਾਈਮ ਦੇਣਾ ਹੈ। ਤੁਸੀਂ ਪਹਿਲਾਂ ਸਕੂਲ ਨੂੰ ਟਾਈਮ ਦਿੰਦੇ ਰਹੇ ਹੋਗੇ, ਪਰ ਹੁਣ ਜਦੋਂ ਵੀ ਆਪਣੇ ਕਿਤੇ ਕੋਈ ਐਸਐਮਸੀ ਦੀ ਮੀਟਿੰਗ ਹੁੰਦੀ ਹੈ, ਉਦੋਂ ਤਾਂ ਆਪਾਂ ਸਾਰੇ ਆਣਾ ਹੀ ਆਣਾ ਹੈ।
ਵਾਹਿਗੁਰੂ ਜੀ ਕੀ ਫਤਿਹ।
ਕੁਛ
ਮੈਂ ਜੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਰਦਾਰ ਹਰਜੀਤ ਸਿੰਘ, ਸਾਡੇ ਕਮੇਟੀ ਮੈਂਬਰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੈਨੂੰ ਚੇਅਰਮੈਨ ਚੁਣਿਆ ਦੂਸਰੀ ਵਾਰ। ਬਾਕੀ ਮੈਂ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੂੰਦ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਮੈਨੂੰ ਇਸ ਯੋਗ ਸਮਝ ਕੇ ਦੁਬਾਰਾ ਕਮੇਟੀ ਦਾ ਚੇਅਰਮੈਨ ਬਣਨ ਵਾਸਤੇ ਆਖਿਆ। ਬਾਕੀ ਮੈਂ ਸਾਰੇ ਮੈਂਬਰਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਸਾਰਿਆਂ ਨੇ ਰਲ ਕੇ ਕੰਮ ਕਰਨਾ ਹੈ ਸਕੂਲ ਦੀ ਬਿਹਤਰੀ ਵਾਸਤੇ। ਚਲੋ ਕਿਤੇ ਅਸੀਂ ਵੀ ਗਲਤ ਹੋ ਸਕਦੇ, ਉੱਥੇ ਤੁਸੀਂ ਸੁਝਾਅ ਦੇ ਕੇ ਸਾਨੂੰ ਦੱਸ ਸਕਦੇ ਜੀ, ਕਿਉਂਕਿ ਹ- ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਆਪਾਂ ਸਾਰੇ ਹੀ ਚੇਅਰਮੈਨ ਆ ਜਿੰਨੇ ਵੀ ਕਮੇਟੀ ਦੇ ਮੈਂਬਰ ਆ। ਇਹ ਨਹੀਂ ਕਹਿਣਾ ਵੀ ਅਮਰੀਕ ਸਿੰਘ ਚੇਅਰਮੈਨ ਆ, ਇਕੱਲਾ ਮੈਂ ਚੇਅਰਮੈਨ ਨਹੀਂ ਆ, ਤੁਹਾਡੇ ਨਾਲ ਹੀ ਆ, ਤੁਸੀਂ ਵੀ ਸਾਰੇ ਚੇਅਰਮੈਨ ਜੀ। ਬਾਕੀ ਸਾਰੇ ਮੈਂਬਰਾਂ ਨੇ ਆਪਾਂ ਰਲ ਕੇ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਸਾਰੇ ਸਤਿਕਾਰਯੋਗ ਭੈਣ ਭਰਾ, ਦੇਖੋ, ਮੈਂ ਸਮਝਦਾ ਵੀ ਆਪਾਂ ਕਰਮਾਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਆਪਾਂ ਨੂੰ ਸਕੂਲ ਮੈਨੇਜਮੈਂਟ ਕਮੇਟੀ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡਾ ਸਕੂਲ ਆ ਤੇ ਅਸੀਂ ਇਹਦੇ 'ਚ ਕੋਈ ਨਾ ਕੋਈ ਯੋਗਦਾਨ ਪਾ ਸਕੀਏ, ਇਹ ਸਾਡੇ ਵੱਡੇ ਭਾਗ ਆ। ਕੋਈ ਚੰਗਾ ਕੰਮ ਸਾਡੇ ਤੋਂ ਹੋ ਸਕਦਾ। ਜੇ ਅਸੀਂ ਬਾਹਰ ਬੈਠੇ ਹੋਈਏ ਅਸੀਂ ਓਨਾ ਯੋਗਦਾਨ ਨਹੀਂ ਪਾ ਸਕਦੇ। ਸੋ ਵੱਧ ਤੋਂ ਵੱਧ ਆਪਾਂ ਟਾਈਮ ਕੱਢ ਕੇ ਸਾਨੂੰ ਸੁਝਾਅ ਦੇਣੇ ਆ। ਇਹ ਜਿਹੜੇ ਬੱਚੇ ਪੜ੍ਹਦੇ ਆ ਸਾਰੇ, ਇਹ ਸਾਡੇ ਹੀ ਆ ਬੱਚੇ। ਜੇ ਬੱਚੇ ਚੰਗਾ ਪੜ੍ਹਨਗੇ, ਚੰਗਾ ਸਮਾਜ ਬਣੂਗਾ। ਜੇ ਬੱਚੇ ਚੰਗੇ ਨਹੀਂ ਪੜ੍ਹਨਗੇ, ਸਮਾਜ ਮਾੜਾ ਬਣੂਗਾ, ਜਿਹਦਾ ਸਾਨੂੰ ਨੁਕਸਾਨ ਹੈ। ਸੋ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹੋ ਚਾਹੀਦੀ ਹੈ ਕਿ ਸਕੂਲ ਦੇ ਵਿੱਚ ਮਾਹੌਲ ਚੰਗਾ ਬਣੇ, ਆਪਾਂ ਇਹਨਾਂ ਦਾ ਸਹਿਯੋਗ ਕਰੀਏ, ਜਿੱਥੇ ਕੋਈ ਘਾਟ ਹੋਏ ਇਹਨਾਂ ਨੂੰ ਦੱਸੀਏ। ਇਹ।
ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜੋਗਿੰਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਜਿਹੜੀ ਅੱਜ ਚੋਣ ਹੋਈ ਆ ਚੇਅਰਮੈਨ ਦੀ, ਕੀ ਕਹਿਣਾ ਚਾਹੋਗੇ ਭਿੱਖੀਵਿੰਡ ਸਕੂਲ ਦੀ?
ਇਹ ਸਾਡੇ ਭਿੱਖੀਵਿੰਡ ਸਭ ਤੋਂ ਸਾਡੇ ਏਰੀਆ ਦਾ ਸਭ ਤੋਂ ਵੱਡਾ ਸਕੂਲ ਹੈ ਭਿੱਖੀਵਿੰਡ ਸਕੂਲ ਆਫ ਐਮੀਨੈਂਸ। ਇੱਥੇ ਸਾਡੀ ਅੱਜ ਕਮੇਟੀ ਦੀ ਜਿਹੜੀ ਚੋਣ ਹੋਈ ਆ, ਬਹੁਤ ਹੀ ਸੁਚੱਜੇ ਢੰਗ ਨਾਲ। ਪਿਛਲੇ ਵੀ ਦੋ ਸਾਲ ਸਰਦਾਰ ਅਮਰੀਕ ਸਿੰਘ ਹੋਣਾਂ ਨੇ ਸੇਵਾ ਨਿਭਾਈ ਚੇਅਰਮੈਨ ਦੀ, ਤੇ ਬਹੁਤ ਵਧੀਆ, ਅਸੀਂ ਖੁਸ਼ ਹੋ ਗਏ ਉਸ ਇਹਨਾਂ ਦੇ ਚੰਗੇ ਕੰਮ ਤੋਂ ਤੇ ਦੁਬਾਰਾ ਵੀ ਇਹਨਾਂ ਦੀ ਡਿਊਟੀ ਲਾਈ ਆ। ਤੇ ਕਮੇਟੀ ਵੀ ਸਾਰੀ ਜਿਹੜੀ ਨਵੀਂ ਬਣੀ, ਉਹਦੇ ਵਿੱਚ ਪੂਰਾ ਵਿਚਾਰ ਵਟਾਂਦਰਾ ਕਰਕੇ ਬੱਚਿਆਂ ਦੇ ਮੈਂਬਰਾਂ ਦੇ ਜਿਹੜੇ ਉਸ ਹਿਸਾਬ ਨਾਲ ਮਤਲਬ ਕਿ ਮੈਂਬਰ ਪਾਏ ਗਏ ਆ। ਭਾਈ ਹਰਪਾਲ ਸਿੰਘ ਜੀ, ਵਿੱਕੀ ਜੀ, ਭਾਈ ਹਰਜੀਤ ਸਿੰਘ ਜੀ ਬਹੁਤ ਹੀ ਸਿਆਣੇ ਤੇ ਸਤਿਕਾਰਯੋਗ ਆ। ਮੈਂ ਆਸ ਕਰਦਾ ਵੀ ਜਿਸ ਤਰ੍ਹਾਂ ਸਾਡਾ ਸਕੂਲ ਹੈ ਨਾ ਇਹ, ਹੁਣ ਚਲੋ ਪਿੱਛੇ ਵੀ ਠੀਕ ਸੀ, ਪਰ ਹੁਣ ਮੈਨੂੰ ਆਸ ਹੈ ਕਿ ਬਹੁਤ ਵਧੀਆ, ਜਿਵੇਂ ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਇੱਕ ਸੌ ਅਠਾਰਾਂ ਸਕੂਲ ਆ, ਸਾਡੇ ਸਕੂਲ ਦੀ ਜਿਹੜੇ ਹਿਸਾਬ ਨਾਲ ਭਾਜੀ ਉਹਨਾਂ ਦੀ ਪਿੱਛੇ ਵੀ ਸਕੂਲੇ ਖਾਲੜੇ ਤੋਂ ਬਹੁਤ ਵਧੀਆ ਵਾ, ਤੇ ਇੱਥੇ ਜਿਹੜੇ ਹਿਸਾਬ ਨਾਲ ਇਹਨਾਂ ਤਿਆਰੀ ਕਰਾਉਣੀ ਆ, ਜੇ ਆਪਾਂ ਪੂਰੀ ਕਮੇਟੀ ਸਾਥ ਦਈਏ ਤੇ ਸਰਕਾਰ ਦਾ ਵੀ ਪੂਰਾ ਫੋਕਸ ਹੈ ਵੀ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਆਪਾਂ ਸੁਧਾਰਾ ਕਰਨਾ ਹੈ। ਤੁਹਾਨੂੰ ਸਾਹਿਬ ਉਹਨਾਂ ਦਾ ਸਾਰਿਆਂ ਦਾ, ਮਤਲਬ ਕਿ ਸਿੱਖਿਆ ਮੰਤਰੀ ਦਾ ਵੀ, ਸਾਰੀ ਟੀਮ ਵਧੀਆ ਤਰੀਕੇ ਨਾਲ ਕੰਮ ਕਰੇ ਤੇ ਆਉਣ ਵਾਲੇ ਸਮੇਂ ਤੇ ਸਰਦਾਰ ਹਰਜੀਤ ਸਿੰਘ ਜੀ ਬਹੁਤ ਵਧੀਆ ਰਿਜ਼ਲਟ ਕੱਢ ਕੇ ਦੇਣਗੇ। ਆਪਣੇ ਬੱਚੇ ਵੀ ਇੱਥੇ ਵਧਣਗੇ ਤੇ ਪੜ੍ਹਾਈ ਵੀ ਬਹੁਤ ਅੱਛੀ ਹੋਊਗੀ। ਹੁਣ ਖਾਲੜੇ ਸਕੂਲ ਦਾ ਬੱਚਾ ਪੜ੍ਹਿਆ ਹੋਵੇ ਕਿਤੇ ਵੀ ਤੇ ਉਹ ਐਂ ਲੱਗਦਾ ਹੁੰਦਾ ਵੀ C B S E board ਤੋਂ ਵਧੀਆ ਪੜ੍ਹਾਈ ਉਹਨੇ ਕੀਤੀ ਹੈ। ਤੇ ਇਹਨਾਂ ਦਾ ਜਿਸ ਤਰ੍ਹਾਂ ਹਰ ਇੱਕ ਕੰਮ ਕੰਮ ਕਰਨ ਦਾ ਤਰੀਕਾ ਬਹੁਤ ਵਧੀਆ ਹੈ, ਪੂਰਾ ਸਖਤ ਰੱਖਦੇ, ਕੋਈ ਢਿੱਲ ਮੱਠ ਨਹੀਂ। ਜਿਸ ਤਰ੍ਹਾਂ ਆਪਾਂ ਕਈ ਵਾਰਾਂ ਨਹੀਂ ਤੇ ਆਮ ਪਰਿਵਾਰਾਂ ਦੇ ਵਿੱਚ ਢਿੱਲ ਮੱਠ ਜੀ ਬੱਚੇ ਨੂੰ ਦੇ ਦਿੰਦੇ ਵੀ ਚੱਲ ਕੋਈ ਗੱਲ ਨਹੀਂ, ਪਰ ਇਹ ਬਹੁਤ ਵਧੀਆ ਤਰੀਕੇ ਨਾਲ ਸਖਤੀ ਨਾਲ ਰੱਖਦੇ ਆ ਤੇ ਬੱਚਾ ਜੋ ਪੜ੍ਹ ਕੇ ਵਧੀਆ ਇਸ ਤਰ੍ਹਾਂ ਸਖਤੀ ਨਾਲ ਨਿਕਲਦਾ ਤੇ ਫਿਰ ਅੱਛਾ ਬੱਚਾ ਬਣਦਾ ਹੈ।
ਹਾਂਜੀ ਸਰ, ਅੱਜ ਸਕੂਲ ਆਫ ਐਮੀਨੈਂਸ ਭਿੱਖੀਵਿੰਡ ਦੀ ਜਿਹੜੀ ਕਮੇਟੀ ਦੀ ਚੋਣ ਹੋਈ ਹੈ, ਜਿਨ੍ਹਾਂ ਵਿੱਚ ਚੇਅਰਮੈਨ ਅਮਰੀਕ ਸਿੰਘ ਨੂੰ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਸਰ, ਜੋ ਸਾਡੇ ਪੰਜਾਬ ਸਰਕਾਰ ਸਕੂਲ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਨੇ, ਉਹਦੇ ਮੁਤਾਬਕ ਅਸੀਂ ਹਰੇਕ ਦੋ ਸਾਲਾਂ ਬਾਅਦ ਸਕੂਲ ਮੈਨੇਜਮੈਂਟ ਕਮੇਟੀ ਚੋਣ ਕਰਨੀ ਹੁੰਦੀ ਹੈ। ਤੇ ਹੁਣ ਵੀ ਸਾਡੀ ਜੋ ਪਿੱਛੇ ਸਾਨੂੰ ਸਰਕਾਰੀ ਹਦਾਇਤਾਂ ਪ੍ਰਾਪਤ ਹੋਈਆਂ ਸੀ, ਉਹਦੇ ਮੁਤਾਬਕ ਜੋ ਚੋਣ ਕਰਨੀ ਸੀ, ਉਹਦੇ ਵਾਸਤੇ ਅਸੀਂ ਸਾਰੇ ਜੋ ਵੀ ਮੁਨਾਦੀ ਕਰਾ ਕੇ ਸਾਰੇ ਜਿਹੜੇ ਭੈਣ ਭਰਾ ਸੀ ਉਹਨਾਂ ਨੂੰ ਦੱਸਿਆ ਕਿ ਸਾਡੀ ਕਮੇਟੀ ਬਣਨੀ ਆ। ਮਾਰਨਿੰਗ ਅਸੈਂਬਲੀ 'ਚ ਅਨਾਉਂਸ ਕੀਤਾ ਗਿਆ, ਯਾਨੀ ਕਿ ਦੋਵਾਂ ਵਿੰਗ ਦੇ ਵਿੱਚ, ਗਰਲਸ ਵਿੰਗ, ਬੋਇਜ਼ ਵਿੰਗ ਦੇ ਵਿੱਚ। ਉਸ ਤੋਂ ਬਾਅਦ ਜੋ ਅੱਜ ਇਕੱਠ ਹੋਇਆ, ਉਹਦੇ ਵਿੱਚੋਂ ਅਸੀਂ ਇਹਨਾਂ ਮਾਪਿਆਂ ਦੀ ਚੋਣ ਕਰਕੇ ਅ, ਸਤਾਰਾਂ ਮੈਂਬਰੀ ਕਮੇਟੀ ਜਿਹੜੀ ਬਣਾਈ ਆ, ਜਿਹਦੇ ਵਿੱਚ ਬਾਰਾਂ ਬ- ਬੱਚਿਆਂ ਦੇ ਮਾਪੇ ਨੇ, ਬਾਕੀ ਸਾਡੇ ਦੂਜੇ ਜਿਹੜੇ ਮੈਂਬਰ ਹੈਗੇ ਨੇ। ਔਰ ਜੋ ਵੀ ਨਿਯਮਾਂ ਮੁਤਾਬਕ ਅਸੀਂ ਇੱਕ ਚੇਅਰਮੈਨ ਚੁਣਨਾ ਸੀ ਔਰ ਇੱਕ ਵਾਈਸ ਚੇਅਰਮੈਨ ਚੁਣਨਾ ਸੀ, ਉਹ ਅਸੀਂ ਨਹੀਂ ਸੀ ਚੁਣਨਾ, ਅਸੀਂ ਬੱਚਿਆਂ ਦੇ ਮਾਪਿਆਂ ਨਾਲ ਚੁਣਨਾ ਸੀ, ਜਿਹਦੇ ਵਿੱਚ ਉਹਨਾਂ ਨੇ ਸਰਦਾਰ ਅਮਰੀਕ ਸਿੰਘ ਜੀ ਔਰ ਭੈਣ ਜੀ ਸਿੰਘ ਜੀ ਦੀ ਚੋਣ ਕੀਤੀ ਹੈ ਔਰ ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ।